ਆ ਹਜੇ ਗਿੱਲੇ ਹੀ ਆ।
ਮੰਮਾ, ਦੇਖੋ ਮੈਂ ਰੈਡੀ ਹੋ ਗਈ।
ਲੈ।
ਜਾਣਾ ਨਹੀਂ? ਚਲੋ ਛੇਤੀ ਕਰੋ, ਛੇਤੀ।
ਜਾਣੇ ਆ। ਕਿੱਡੀ ਸੋਹਣੀ ਲੱਗਣੀ, ਤੈਨੂੰ ਕਿਹਾ ਨਾ ਇਸ ਤਰ੍ਹਾਂ ਦੇ ਕੱਪੜੇ ਪਾਇਆ ਕਰ। ਪਰ ਟੋਪ ਮੈਂ ਤੈਨੂੰ ਦੂਜਾ ਕਿਹਾ ਸੀ ਜਿਹੜਾ ਮੈਂ ਲੈ ਕੇ ਆਈ ਸੀ ਥੋੜੇ ਦਿਨ ਪਹਿਲਾਂ, ਉਹ ਕਿਉਂ ਨਹੀਂ ਪਾਇਆ?
ਹਾਂਜੀ।
ਉਹ ਵੇ ਕਿੱਡਾ ਸੋਹਣਾ ਕਲਰ ਹੈਗਾ ਵਾ।
ਮੰਮਾ, ਮੈਨੂੰ ਜ਼ਿਆਦਾ ਇਹ ਸੋਹਣਾ ਲੱਗਾ, ਤਦ ਕਰਕੇ ਮੈਂ ਇਹ ਪਾ ਲਿਆ।
ਚੱਲ ਠੀਕ ਆ, ਆ ਵੀ ਕਿਹੜਾ ਤੈਨੂੰ ਸੋਹਣਾ ਨਹੀਂ ਲੱਗਣ ਦਿਆ। ਮੈਂ ਬਸ ਥੋੜੇ ਜਿਹੇ ਕੱਪੜੇ ਵੇਖ ਲਵਾਂ। ਤੇ ਮੇਰੀ ਗੱਲ ਸੁਣ, ਦਾਦੀ ਕਿੱਥੇ ਆ?
ਹਾਂਜੀ।
ਕੁਛ ਖਾਣਾ ਪੀਣਾ ਨਹੀਂ ਆ?
ਦਾਦੀ ਉਹ ਵੇ।
ਲੈ, ਦਾਦੀ ਨੂੰ ਵੀ ਤੇ ਪੁੱਛੀਏ।
ਹਾਂਜੀ।
ਆ ਜਾ ਚੱਲੀਏ, ਆ ਜਾ ਦਾਦੀ ਨੂੰ ਪੁੱਛੀਏ।
ਹਾਂ, ਕੀ ਪੁੱਛਣਾ ਜੇ?
ਮੰਮੀ, ਮੇਰੀ ਗੱਲ ਸੁਣੋ, ਆ ਵੇਖੋ ਮੈਨੂੰ ਟੋਪ, ਇੱਧਰ ਖੜੀ ਹੋ, ਇੱਧਰ ਖੜੀ ਹੋ।
ਸੁਣਾਓ।
ਇਹਨੂੰ ਵੇਖੋ, ਮੈਂ ਟੋਪ ਲੈ ਕੇ ਦਿੱਤਾ, ਵੇਖੋ ਕਿੱਡਾ ਸੋਹਣਾ ਲੱਗਣ ਦਿਆ।
ਸੋਹਣਾ ਤੇ ਵੈਸੇ ਇਹਨੂੰ ਬਹੁਤ ਲੱਗਣ ਡਿਆ ਵਾ। ਪਹਿਲਾਂ ਦੱਸੋ ਚੱਲੀਆਂ ਕਿੱਧਰ ਜੇ?
ਮੰਮੀ, ਆਪਾਂ ਨਾ ਮੰਦਿਰ ਚੱਲੇ ਆ। ਮੈਂ ਕਿਹਾ ਕਿੰਨੇ ਦਿਨ ਹੋ ਗਏ ਆ, ਜੀ ਕਰਨ ਦਿਆ ਸੀਗਾ ਜਾਣ ਦਾ, ਤੇ ਤੁਹਾਨੂੰ ਪਤਾ ਤੇ ਹੈਗਾ ਮੈਂ ਜਾਂਦੀ ਆ ਹਰ ਮੰਡੇ, ਪਰ ਮੇਰਾ ਮਿਸ ਹੋ ਗਿਆ ਇਸ ਵਾਰ। ਤੇ ਮੈਂ ਸੋਚਿਆ ਚੱਲ ਅੱਜ ਨਾਲ ਲੈ ਕੇ ਜਾਂਦੀ, ਨਾਲੇ ਇਹਨੂੰ ਵੀ ਤੇ ਪਤਾ ਲੱਗਣਾ ਚਾਹੀਦਾ ਵਾ ਕਿ ਮੰਦਿਰ ਜਾਣਾ, ਗੁਰਦੁਆਰੇ ਸਾਹਿਬ ਜਾਣਾ, ਰੱਬ ਦਾ ਨਾਮ ਲੈਣਾ। ਇਹ ਥੋੜੀ ਆ ਬਸ ਖੇਡਦੇ ਰਹਿਣਾ, ਇੱਧਰ ਉੱਧਰ ਘੁੰਮੀ ਜਾਣਾ। ਰੱਬ ਵੱਲ ਵੀ ਤੇ ਧਿਆਨ ਹੋਣਾ ਚਾਹੀਦਾ ਨਾ ਬੱਚੇ ਦਾ।
ਇਹ ਤੇ ਤੂੰ ਬਹੁਤ ਵਧੀਆ ਸੋਚਿਆ ਵਾ ਕਿ ਬੱਚੇ ਨੂੰ ਇਹੋ ਜਿਹੇ ਧਾਰਮਿਕ ਸਥਾਨ ਤੇ ਲੈ ਕੇ ਜਾਣਾ ਚਾਹੀਦਾ ਵਾ।
ਹਾਂਜੀ ਮੰਮੀ।
ਪਰ ਜਿਹੜਾ ਤੂੰ ਇਹ ਕੱਪੜੇ ਪਾਏ ਆ, ਇਹ ਕੱਪੜਿਆਂ 'ਚ ਲੈ ਕੇ ਜਾਣਾ ਈ ਇਹਨੂੰ?
ਕੱਪੜੇ?
ਹਾਂ, ਕੱਪੜੇ।
ਦਾਦੀ, ਇਹਨਾਂ ਕੱਪੜਿਆਂ ਨੂੰ ਕੀ ਹੋਇਆ? ਇਹ ਤੇ ਇੰਨੇ ਸੋਹਣੇ ਆ।
ਪੁੱਤਰ, ਇਹ ਕੱਪੜਿਆਂ ਨੂੰ ਹੋਇਆ ਕੁਛ ਵੀ ਨਹੀਂ ਹੈ, ਕੱਪੜੇ ਬਹੁਤ ਸੋਹਣੇ ਆ, ਪਰ ਜਗ੍ਹਾ ਤੇ ਵੇਖੋ ਤੁਸੀਂ ਚੱਲੇ ਕਿੱਥੇ ਆ ਜੇ ਮਾਵਾਂ ਧੀਆਂ।
ਪਰ ਮੰਮੀ, ਮੈਨੂੰ ਹਜੇ ਤੱਕ ਨਹੀਂ ਸਮਝ ਆਈ ਕੱਪੜਿਆਂ 'ਚ ਕੀ ਪ੍ਰੋਬਲਮ ਹੈ, ਵੇਖੋ ਕਿੱਡੇ ਸੋਹਣੇ ਲੱਗਣ ਦੇ ਆ।
ਇਹਨੂੰ ਮੈਂ ਬਾਅਦ ਚ ਸਮਝਾਨੀ, ਪਹਿਲਾਂ ਮੈਂ ਤੈਨੂੰ ਸਮਝਾਵਾਂ ਸੋਹਣੀ ਤਰ੍ਹਾਂ।
ਦੱਸੋ।
ਇਹ ਕੁੜੀ ਨੂੰ ਸੂਟ ਪਾ ਕੇ ਲੈ ਕੇ ਜਾ, ਹਾਂ ਮੰਦਿਰ ਚੱਲਣੀ ਹੈ।
ਸੂਟ ਮੰਮੀ ਪੈ ਜਾਣਗੇ, ਹਜੇ ਉਹਦੀ ਉਮਰ ਹੀ ਕੀ ਆ, ਬਾਅਦ ਚ ਸੂਟ ਸਾੜੀ ਪਾਉਂਦੇ ਰਹਿਣਾ ਇਹਨੇ।
ਬੇਟਾ, ਉਮਰ ਦਾ ਨੀ ਹਿਸਾਬ ਦੇਖੀਦਾ, ਹੁਣ ਤੋਂ ਅਸੀਂ ਜਿਹੜੀ ਇਹਨੂੰ ਆਦਤ ਪਾਵਾਂਗੇ ਨਾ, ਇਹਨੂੰ ਉਹੀ ਆਦਤ ਪੈਣੀ ਹੈ।
ਤੁਹਾਡੇ ਕਹਿਣ ਦਾ ਕੀ ਮਤਲਬ ਆ ਕਿ ਆਪਾਂ ਆਪਣੇ ਬੱਚੇ ਨੂੰ ਜੀਨਾਂ ਨਾ ਪਵਾਇਆ ਕਰੀਏ?
ਮੈਂ ਕਿਦੋਂ ਕਿਹਾ ਜੀਨਾਂ ਨਹੀਂ ਪਵਾਉਣੀ ਹੈ? ਜੀਨਾਂ ਪਾਓ, ਜੀਨਾਂ ਨੂੰ ਥੋੜੀ ਬੰਦਸ਼ ਹੈਗੀ ਹੈ ਤੇ ਨਾ ਟੋਪ ਨੂੰ ਕੋਈ ਬੰਦਸ਼ ਹੈਗੀ ਹੈ। ਪਰ ਜੀਨ ਟੋਪ ਤੁਸੀਂ ਕਿਤੇ ਘੁੰਮਣ ਫਿਰਨ ਜਾਣਾ, ਕਿਤੇ ਮੋਲ 'ਚ ਜਾਣਾ, ਮੈਂ ਕਿਤੇ ਫੰਕਸ਼ਨ ਪਾਰਟੀ ਤੇ ਜਾਣਾ ਪੁੱਤਰ, ਉਦੋਂ ਬੰਦਾ ਜੀਨਾਂ ਪਾਉਂਦਾ ਸੋਹਣੀਆਂ ਲੱਗਦਾ, ਤੇ ਮੰਦਿਰ ਵਿੱਚ ਆ ਸੋਹਣੇ ਲੱਗਦੇ ਆ ਰਿਵਾਜ ਪਾਏ ਹੋਏ। ਸੋਹਣੀ ਤਰ੍ਹਾਂ ਸਿਰ ਤੇ ਕੱਪੜਾ ਲਵੇ, ਸੂਟ ਪੰਜਾਬੀ ਸੂਟ ਪਾਵੇ, ਚੁੰਨੀ ਲਵੇ ਸਿਰ ਦੇ ਉੱਤੇ, ਬੰਦਾ ਸੋਹਣਾ ਲੱਗਦਾ ਵਾ। ਇਹ ਜੀਨਾਂ ਵਿੱਚ ਮੰਦਿਰ 'ਚ ਜਾਣਾ ਸੋਹਣਾ ਨਹੀਂ ਲੱਗਦਾ।
ਓਹੋ ਦਾਦੀ, ਸਿਰ ਢੱਕਣ ਦੀ ਗੱਲ ਨਾ, ਮੇਰੇ ਤੋਂ ਸਟਾਲ ਹੈਗਾ, ਮੈਂ ਉਹ ਲੈ ਲੈਣੀ।
ਦੇਖ, ਸਟੋਲ ਦੀ ਗੱਲ ਕਰਦੀ ਪਈ ਨਾ, ਉਹ ਇੰਨੀ ਜਿੰਨੀ ਲੀਰ ਜਿਹੀ ਹੈ ਤੇ ਨਾ ਗਲ 'ਚ ਪਾਈ ਪਤਾ ਲੱਗਦਾ ਤੇ ਨਾ ਸਿਰ ਤੇ ਲਿੱਤਿਆ ਪਤਾ ਲੱਗਦਾ ਵਾ। ਕਿਰਨ ਪੁੱਤਰ ਮੇਰੀ ਤੂੰ ਗੱਲ ਸੁਣ, ਤੂੰ ਉਹਦੀ ਹੈਗੀ ਮਾਂ, ਮਾਵਾਂ ਸਮਝਾਉਂਦੀਆਂ ਬੱਚੇ ਨੂੰ। ਮੰਦਿਰ ਜਾਣਾ, ਗੁਰਦੁਆਰਾ ਸਾਹਿਬ ਜਾਣਾ ਵਾ, ਬੱਚੇ ਨੂੰ ਸੋਹਣੀ ਤਰ੍ਹਾਂ ਸੂਟ ਪਾ ਕੇ ਲੈ ਕੇ ਜਾ, ਜਰਾ ਪਤਾ ਲੱਗੇ ਕੁੜੀ ਨੂੰ ਵੀ ਅਸੀਂ ਮੰਦਿਰ ਗੁਰਦੁਆਰੇ ਸਾਹਿਬ ਚੱਲੇ ਆ। ਚੁੰਨੀ ਉੱਪਰ ਲਵੇ ਸਿਰ ਦੇ ਉੱਤੇ, ਇਹ ਥੋੜੀ ਤੂੰ ਖਾਲੀ ਜੀਨਾਂ ਪਵਾ ਕੇ ਬੱਚੇ ਨੂੰ ਲੈ ਜਾਵੇਂ, ਨਹੀਂ ਚੰਗਾ ਲੱਗਦਾ। ਉਹ ਅੱਜ ਨੂੰ ਤੂੰ ਜੋ ਉਹਨੂੰ ਸਮਝਾਏਂਗੀ ਨਾ, ਇਹਨੇ ਉਹੀ ਸਮਝਣਾ ਵਾ। ਲੋਕੀ ਐਵੇਂ ਨਹੀਂ ਕਹਿੰਦੇ ਮਾਂ ਨੇ ਕੀ ਸਮਝਾਇਆ ਵਾ, ਐਂਡ ਤੇ ਲੋਕਾਂ ਨੇ ਮਾਂ ਨੂੰ ਕਹਿੰਦੇ ਆ, ਪਿਓਾਂ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ ਹੁੰਦਾ।
ਗੱਲ ਮੰਮੀ ਤੁਹਾਡੀ ਬਿਲਕੁਲ ਸਹੀ ਆ, ਸੋਚਣ ਵਾਲੀ ਵੀ ਆ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਆਪਾਂ ਕਿਸੇ ਨੂੰ ਵੇਖਦੇ ਆ ਤੇ ਕਹਿੰਦੇ ਆ ਨਾ ਕਿ ਆਹ ਕਿਹੋ ਜਿਹੇ ਕੱਪੜੇ ਪਾਈ ਆ, ਇਹਨੂੰ ਇੱਥੇ ਸੂਟ ਪਾ ਕੇ ਆਉਣਾ ਚਾਹੀਦਾ।
ਬਿਲਕੁਲ ਸਹੀ ਹੈ।
ਮੰਦਿਰ ਜਾਈਦਾ ਵਾ, ਜਲ ਚੜਾਈਦਾ ਵਾ, ਤੇ ਉਦੋਂ ਵੀ ਆਪਾਂ ਜਦੋਂ ਇਸ ਤਰ੍ਹਾਂ ਦੇ ਕੋਈ ਜੀਨ ਪਾ ਕੇ ਆਉਂਦਾ, ਦਿਮਾਗ 'ਚ ਆਉਂਦਾ ਕਿ ਇਹਨੂੰ ਤੇ ਇੱਥੇ ਸੂਟ ਪਾ ਕੇ ਆਉਣਾ ਚਾਹੀਦਾ ਵਾ। ਇਹ ਧਾਰਮਿਕ ਸਥਾਨ ਹੈਗਾ ਵਾ, ਨਾ ਕਿ ਕੋਈ ਕੀ ਕਹਿੰਦੇ ਆ ਫੈਸ਼ਨ ਵਾਲਾ ਸ- ਹੈਗਾ ਵਾ। ਤੇ ਮੰਮੀ, ਕੱਲ੍ਹ ਨੂੰ ਜਦੋਂ ਇਹ ਵੱਡੀ ਹੋਊਗੀ ਤੇ ਜੇ ਇਹ ਵੀ ਜੀਨਾਂ ਪਾ ਕੇ ਜਾਊਗੀ ਤੇ ਕੋਈ ਵੀ ਤੈਨੂੰ ਕਹਿ ਹੀ ਸਕਦਾ ਨਾ।
ਤੇ ਇਹੀ ਤੇ ਮੈਂ
ਇਹ ਗੱਲ ਤੇ ਮੈਂ ਸੋਚੀ ਨਹੀਂ ਬਿਲਕੁਲ ਵੀ।
ਇਹੀ ਮੈਂ ਪੁੱਤਰ ਤੈਨੂੰ ਕਹਿੰਦੀ ਪਈ ਆ, ਜੇ ਅਸੀਂ ਕਿਸੇ ਨੂੰ ਗੱਲ ਕਰ ਸਕਦੇ ਨਾ ਤੇ ਸਾਨੂੰ ਵੀ ਕੋਈ ਗੱਲ ਕਰਨ ਵਾਸਤੇ ਹੈਗਾ ਵਾ, ਤੇ ਫੇਰ ਸਾਨੂੰ ਗੁੱਸਾ ਲੱਗਣਾ ਵਾ।
ਗੱਲ ਮੰਮੀ ਤੁਹਾਡੀ ਬਿਲਕੁਲ ਸਹੀ ਆ।
ਤੇ ਇਹਦੇ ਨਾਲ ਬਿਹਤਰ ਪੁੱਤਰ ਇਹੀ ਹੈ, ਇਹਨੂੰ ਪਹਿਲੇ ਦਿਨ ਤੋਂ ਹੀ ਸਮਝਾ ਦੇ। ਪਹਿਲੀ ਵਾਰੀ ਚੱਲੀ ਹੈ ਨਾ ਤੇਰੇ ਨਾਲ, ਇਹਨੂੰ ਹੁਣ ਤੋਂ ਹੀ ਸਮਝਾ ਦੇ ਪੁੱਤਰ, ਜਦੋਂ ਮੰਦਰ ਗੁਰਦੁਆਰਾ ਸਾਹਿਬ ਜਾਣਾ ਵਾ, ਇਹ ਜੀਨ ਟੋਪ ਪਾ ਕੇ ਨਹੀਂ ਜਾਣੇ, ਅੱਗੇ ਪਿੱਛੇ ਜੋ ਮਰਜ਼ੀ ਪਾ ਜਾ, ਕੋਈ ਨਾ ਨਹੀਂ ਹੈਗੀ।
ਸੁਣ ਲਿਆ? ਆ ਕਿੱਥੇ ਗਈ ਆ?
ਗੁੱਸਾ ਕਰ ਲਿਆ ਈ ਉਹਨੇ।
ਲੈ।
ਦਾਦੀ ਹੁਣ ਠੀਕ ਆ?
ਹਾਏ, ਦੇਖਿਆ ਕਿਰਨ, ਕਿੱਡੀ ਸੋਹਣੀ ਲੱਗਦੀ ਪਈ ਹੈ।
ਸਹੀ ਕਿਹਾ ਮੰਮੀ ਤੁਸੀਂ।
ਦਾਦੀ ਜੀ, ਜਦੋਂ ਵੀ ਮੈਂ ਕਿਤੇ ਧਾਰਮਿਕ ਸਥਾਨ ਤੇ ਜਾਣਾ ਨਾ, ਤੇ ਮੈਂ ਸਿਰ ਢੱਕ ਕੇ ਸੂਟ ਪਾ ਕੇ ਜਾਣਾ।
ਹਾਏ ਹਾਂ, ਇਸ ਤਰ੍ਹਾਂ ਹੀ ਜਾਣਾ ਮੇਰਾ ਪੁੱਤਰ, ਠੀਕ ਹੈ ਨਾ? ਤੂੰ ਮੈਨੂੰ ਉਦੋਂ ਆ ਕੇ ਦੱਸਿਆ ਸੀ ਨਾ, ਮੇਰੀ ਫਰੈਂਡ ਗਈ ਆ ਉੱਥੇ ਤੇ ਲੋਕੀ ਸਾਰੇ ਕਹਿੰਦੇ ਸੀ ਜੀਨ ਪਾ ਕੇ ਆਈ ਹੈ।
ਹਾਂਜੀ। ਹਾਂਜੀ।
ਤੇ ਤੂੰ ਜਦੋਂ ਵੀ ਜਾਣਾ ਨਾ ਕਿਤੇ ਵੀ ਮੱਥਾ ਟੇਕਣ, ਤੇ ਸੂਟ ਪਾ ਕੇ ਜਾਣਾ ਵਾ, ਠੀਕ ਹੈ ਨਾ ਕਿਰਨ ਪੁੱਤਰ?
ਹਾਂਜੀ ਮੰਮੀ, ਬਿਲਕੁਲ ਸਹੀ ਕਿਹਾ।
ਹਾਂ,
ਤੇ ਆਜੋ ਆਪਾਂ ਸਾਰਿਆਂ ਨੂੰ ਵੀ ਦੱਸੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਛੋਟੀ ਜਿਹੀ ਸਟੋਰੀ, ਛੋਟਾ ਜਿਹਾ ਮੈਸੇਜ ਇਸੇ ਤੇ ਬਣਾਇਆ ਗਿਆ ਵਾ ਕਿ ਜਦੋਂ ਵੀ ਆਪਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ, ਮੰਦਿਰ ਜਾਂਦੇ ਹਾਂ, ਗੁਰਦੁਆਰੇ ਸਾਹਿਬ ਜਾਂਦੇ ਹਾਂ, ਉਹਦੇ ਜੀਨਸ ਪਾ ਕੇ ਚੱਲ ਜਾਂਦੇ ਹਾਂ। ਤੇ ਜਿਹੜਾ ਵੀ ਜੀਨ ਪਾ ਕੇ ਗਿਆ ਹੁੰਦਾ ਨਾ, ਆਪਾਂ ਗੱਲ ਕਰਦੇ ਹਾਂ ਕਿ ਯਾਰ ਆਹ ਇੱਥੇ ਕੀ ਪਾ ਕੇ ਆ ਗਿਆ ਵਾ, ਮੱਥਾ ਟੇਕਣਾ ਹੁੰਦਾ ਵਾ ਹਨਾ।
ਕਰ ਦਿੰਨੇ ਆ।
ਬੜੇ ਇਹ ਆਪਣੇ ਆਪ ਨੂੰ ਚਾਹੀਦਾ ਵਾ ਕਿ ਆਪਾਂ ਜੇ ਕਿਤੇ ਮੱਥਾ ਟੇਕਣ ਚੱਲੇ ਨਾ, ਪੂਰੀ ਉਸ ਅਕੋਰਡਿੰਗ ਸੰਸਕ੍ਰਿਤੀ ਨਾਲ ਜਾਈਏ ਕਿ ਸਿਰ ਢੱਕ ਕੇ ਸੂਟ ਪਾ ਕੇ ਸੋਹਣੀ ਤਰ੍ਹਾਂ ਜਾਈਏ, ਨਾ ਕਿ ਜੀਨਸ ਪਾ ਕੇ ਜਾਈਏ।
ਇਸ ਤਰੀਕੇ ਨਾਲ ਚੱਲ। ਬਿਲਕੁਲ।
ਵੈਸੇ ਹੁਣ ਤੇ ਕਾਫੀ ਜਗ੍ਹਾ ਦੇ ਉੱਤੇ ਬੈਨ ਕਰ ਦਿੱਤਾ ਗਿਆ ਵਾ ਕਿ ਕੀ ਕਹਿੰਦੇ ਨਾਈਟ ਸੂਟ ਪਾ ਕੇ ਨਹੀਂ ਆਣੇ, ਕਿਉਂਕਿ ਆਪਾਂ ਵੇਖੋ ਨਾਈਟ ਸੂਟ ਰਾਤ ਨੂੰ ਪਾਈਦੇ ਆ ਤੇ ਆਪਾਂ ਉਹ ਮੰਦਿਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਮ- ਅਹ ਕੀ ਕਹਿੰਦੇ ਆ ਪਾ ਕੇ ਚੱਲ ਜਾਂਦੇ ਆ ਦਿ- ਦਿਨੇ।
ਤੇ ਦਿਨ ਵੇਲੇ ਪਾ ਕੇ ਚਲੇ ਜਾਂਦੇ ਆ, ਪਾ ਕੇ ਚਲੇ।
ਤੇ ਇਹ ਕਾਫੀ ਜਗ੍ਹਾ ਤੇ ਬੈਨ ਵੀ ਕਰ ਦਿੱਤੇ ਗਏ ਆ ਜੀਨਸ, ਕੀ ਕਹਿੰਦੇ ਨਾਈਟ ਸੂਟ, ਤੇ ਹੋਣੇ ਵੀ ਚਾਹੀਦੇ ਆ। ਕਿਉਂਕਿ ਅਹ, ਵੇਖੋ ਘਰ ਤੇ ਆਪਾਂ ਜੀਨਸ, ਇਹ ਸਟੋਰੀ ਦਾ ਕੋਈ ਇਹ ਨਾ ਮਤਲਬ ਸਮਝੇ ਕਿ ਜੀਨ ਪਾਉਣ ਤੋਂ ਇਤਰਾਜ਼ ਕੀਤਾ ਗਿਆ ਵਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ,
ਜੀਨ ਪਾਉਣ ਤੋਂ ਬਿਲਕੁਲ ਵੀ ਇਤਰਾਜ਼ ਨਹੀਂ ਕੀਤਾ ਗਿਆ।
ਜੀਨ ਦਾ ਕੋਈ ਇਤਰਾਜ਼ ਨਹੀਂ,
ਜੀਨਸ ਉੱਥੇ ਪਾਓ ਜਿੱਥੇ ਚੰਗੀਆਂ ਲੱਗਦੀਆਂ ਵਾ, ਪਰ ਜੇ ਤੁਸੀਂ ਕਿਤੇ ਮੱਥਾ ਟੇਕਣ ਚੱਲੇ ਜੇ ਨਾ, ਫਿਰ ਤੁਸੀਂ ਪੂਰੀ ਤਰ੍ਹਾਂ ਆਪਣੇ ਆਪ ਨੂੰ ਕਵਰ ਕਰਕੇ, ਸਿਰ ਢੱਕ ਕੇ ਸੂਟ ਪਾ ਕੇ ਜਾਓ, ਤਾਂ ਕਿ ਤੁਸੀਂ ਸੋਹਣੇ ਲੱਗੋ, ਕੋਈ ਤੁਹਾਨੂੰ ਗੱਲ ਨਾ ਕਰ ਸਕੇ।
ਤੇ ਉੱਥੇ ਜੀਨ ਨਾ ਪਾਓ, ਫੇਰ ਜਾਓ। ਗੱਲ ਨਾ।
ਹੁਣ ਜਿਵੇਂ ਇੱਥੇ।
ਅ, ਉਹਦੀ ਦਾਦੀ ਨੇ ਉਹਨੂੰ ਸਿੱਖਿਆ ਦਿੱਤੀ ਤੇ ਉਹਨੇ ਉਹ ਸਿੱਖਿਆ, ਕੀ ਕਹਿੰਦੇ ਆ, ਮੰਨ ਲਿਆ।
ਮੰਨ ਲਿਆ, ਕਹਿਣਾ ਮੰਨ ਕਹਿਣਾ ਮੰਨ ਲਿਆ ਉਹਨੇ।
ਹਾਂ ਬਿਲਕੁਲ, ਕਈ ਨਹੀਂ ਮੰਨਦੇ ਬੱਚੇ, ਆਪਾਂ ਤੇ ਬਈ ਜੀਨ ਪਾ ਕੇ ਜਾਣਾ, ਜੋ ਮਰਜ਼ੀ ਕਰ ਲਓ, ਫਿਰ ਉੱਥੇ ਚੱਲ ਜਾਂਦੇ ਆ, ਫਿਰ ਸਾਡੇ ਵਰਗੇ ਉੱਥੇ ਜਾ ਕੇ ਗੱਲ ਕਰਦੇ ਕਿ ਲੈ ਇਹ ਕੀ ਜੀਨ ਪਾ ਕੇ ਆ ਗਈ।
ਪਾ ਕੇ ਜਾਣਾ। ਫੇਰ ਕਲੇਸ਼ ਹੋ ਜਾਂਦਾ ਕਿਸੇ ਵੇਲੇ।
ਬਿਲਕੁਲ ਜੀ, ਬਸ ਇਹ ਸਟੋਰੀ ਦਾ ਇਹ ਮਤਲਬ ਸੀਗਾ ਕਿ ਜੇ ਤੁਸੀਂ ਕਿਤੇ ਵੀ ਮੱਥਾ ਟੇਕਣ ਜਾਣਾ, ਕਿਸੇ ਵੀ ਗੁਰਦੁਆਰਾ ਸਾਹਿਬ, ਭਾਵੇਂ ਮੰਦਿਰ ਵੀ ਜਾਣਾ ਵਾ, ਫਿਰ ਵੀ ਤੁਸੀਂ ਮਰਿਆਦਾ ਦੇ ਵਿੱਚ ਰਹਿ ਕੇ ਕਰੋ, ਜੀਨਸ ਪਾ ਕੇ ਨਹੀਂ, ਸੋਹਣੀ ਤਰ੍ਹਾਂ ਸੂਟ ਪਾ ਕੇ ਸਿਰ ਢੱਕ ਕੇ ਜ਼ਰੂਰ ਜਾਓ।
ਚੱਕ ਕੇ ਫੇਰ ਜਾਓ ਜੀ।
Thank you so much.
ਸਤਿ ਸ਼੍ਰੀ ਅਕਾਲ।